ਦੋਸਤੋ, ਕੀ ਹਾਲ ਚਾਲ ਹੈ? ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਹੈਗੀ ਲੋਹੜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਹੈਪੀ ਲੋਹੜੀ ਜੀ। ਤੇ ਅੱਜ ਸਾਡੇ ਬਣ ਰਿਹਾ ਜੀ ਸਾਗ, ਆਹ ਤੁਸੀਂ ਦੇਖ ਸਕਦੇ ਹੋ ਸਾਗ ਰਿੰਨਿਆ ਜਾ ਰਿਹਾ ਹੈ। ਇਹ ਜ਼ਿਆਦਾਤਰ ਜਿਹੜੀ ਪਿੰਡਾਂ ਦੇ ਵਿੱਚ ਇਹ ਚੀਜ਼ ਕੀਤੀ ਜਾਂਦੀ, ਜ਼ਿਆਦਾਤਰ ਪਿੰਡਾਂ ਵਿੱਚ, ਸ਼ਹਿਰਾਂ ਦੇ ਲੋਕ ਵੀ ਇਹ ਚੀਜ਼ ਕਰਦੇ ਆ ਸਾਗ। ਆਪਾਂ ਇੱਧਰ ਕਮਰੇ 'ਚ ਆ ਗਏ ਸੀਗੇ ਤੇ ਸਾਡਾ ਜਿਹੜਾ ਐਕਟਰ ਆ ਉਹ ਤਿਆਰ ਹੋ ਰਿਹਾ ਇਸ ਵਕਤ, ਸਰਗੁਣ ਤਿਆਰ ਹੋ ਰਹੀ ਆ ਤੇ ਉਹਦੀ ਮੰਮੀ ਤਿਆਰ ਕਰ ਰਹੀ ਆ ਉਹਨੂੰ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਇਹਦੇ ਸ਼ਾਟ, ਤੇ ਸ਼ਾਟਾਂ ਨੂੰ ਧਿਆਨ ਦੇ ਨਾਲ ਦੇਖੋ ਜਾਂ ਜਦੋਂ ਫੁੱਲ ਤਿਆਰ ਹੋਊਗੀ ਤੁਹਾਨੂੰ ਪ੍ਰੋਪਰ ਸ਼ਾਟ ਦਿਖਾਵਾਂਗੇ ਆਪਾਂ। ਬਣੇ ਰਹੋ ਵਲੌਗ ਦੇ ਐਂਡ ਤੱਕ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਕੋਠੇ ਦੇ ਉੱਪਰ ਤੇ ਆਪਾਂ ਹੁਣ ਲੈਨੇ ਆ ਸਰਗੁਣ ਦੇ ਸ਼ਾਟ ਤੁਹਾਨੂੰ ਆ। ਤੇ ਬਾਕੀ ਵੇਖੋ ਜਾਂ ਸ਼ਾਟ ਦੇ ਵਿੱਚ ਸ਼ਾਟ ਨੂੰ ਧਿਆਨ ਦੇ ਨਾਲ ਦੇਖੋ ਜਾਂ ਫੋਟੋਆਂ ਲਾਵਾਂਗੇ ਆਪਾਂ, ਫੋਟੋਆਂ ਨੂੰ ਧਿਆਨ ਦੇ ਨਾਲ ਦੇਖੋ ਜਾਂ ਜੇ ਵਧੀਆ ਲੱਗੇ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਜਾਂ।
ਮੰਗਲ ਭਵਨ ਅਮੰਗਲ ਹਾਰੀ।
ਕਿੱਦਾਂ ਦੀਆਂ ਲੱਗੀਆਂ ਸਰਗੁਣ ਦੀਆਂ ਫੋਟੋਆਂ ਤੇ ਇੱਕ ਆਪਾਂ ਛੋਟੀ ਜਿਹੀ ਵੀਡੀਓ ਦੀ ਕਲਿੱਪ ਲਾਈ ਸੀਗੀ, ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਾਂ ਤੇ ਜੇ ਉੱਦਾਂ ਦੇ ਸੂਟ ਚਾਹੀਦੇ ਹੋਵੇ ਤਾਂ ਵੀ ਸਾਨੂੰ ਕਮੈਂਟ ਜ਼ਰੂਰ ਕਰਿਓ ਜਾਂ। ਸੋ ਹੁਣ ਮੈਂ ਜਾ ਰਿਹਾ ਜੌਬ ਤੇ। ਸੋ ਸਾਡੀ ਤਾਂ ਲੋਹੜੀ ਬਾਹਰ ਹੀ ਹੋਇਆ ਕਰੂਗੀ, ਸਾਡੀ ਤਾਂ ਲੋਹੜੀ ਘਰੇ ਹੈ ਨਹੀਂ, ਤੇ ਘਰ ਦੇ ਬਸ ਘਰੇ ਕਰ ਲੈਣਗੇ ਸ਼ਗਨ ਵਿਹਾਰ। ਸੋ ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਸਾਡੇ ਵਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸੋ ਬਣੇ ਰਹੋ ਵਲੌਗ ਦੇ ਐਂਡ ਤੱਕ। ਸਾਰਿਆਂ ਦਾ ਦਿਲੋਂ ਧੰਨਵਾਦ, ਬਾਏ ਬਾਏ ਜੀ।